ਹੈਲੋ YouTube, ਸਵਾਗਤ ਹੈ ਜੀ ਆਪਣੇ ਚੈਨਲ ਵਿੱਚ। ਹਾਂਜੀ, ਮੇਰੀ YouTube family, ਮਹਿਕ ਦੇ ਚੈਨਲ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅਸੀਂ ਅੱਜ ਕਿਤੇ ਜਾ ਰਹੇ ਹਾਂ ਤੇ ਮੈਂ ਤੁਹਾਨੂੰ ਰਾਸਤੇ ਵਿੱਚ ਦੱਸੂੰਗੀ ਅਸੀਂ ਕਿੱਥੇ ਜਾ ਰਹੇ ਹਾਂ। ਤੇ ਇੱਧਰ ਤੁਸੀਂ ਦੇਖ ਸਕਦੇ ਹੋ, ਮੈਂ ਆਪਣੀ ਸਕੂਟੀ ਬਾਹਰ ਕੱਢ ਲਈ ਆ ਤੇ ਕੋਈ ਮੈਂ ਤਿਆਰ ਸ਼ਿਆਰ ਨਹੀਂ ਹੋਈ, ਆਪਾਂ ਇੱਥੇ ਹੀ ਜਾਣਾ ਸੀਗਾ, ਪਿੰਡ ਤੋਂ ਬਾਹਰ ਹੀ। Then ਦੇਖ ਸਕਦੇ ਹੋ ਰਾਸਤੇ ਵਿੱਚ ਬੱਕਰੀਆਂ, ਮੇਰੀਆਂ ਫੇਵਰਟ। ਸੋ ਇੱਥੇ ਟਰੈਫਿਕ ਟਰੈਫਿਕ ਬਹੁਤ ਜ਼ਿਆਦਾ ਸੀਗਾ, ਲੰਘਣ ਨੂੰ ਜਗ੍ਹਾ ਨਹੀਂ ਮਿਲ ਰਹੀ ਸੀਗੀ। ਅਤੇ ਅਸੀਂ ਆਪਣਾ ਦੇਖ ਸਕਦੇ ਹੋ ਤੁਸੀਂ, ਛੋਟੀਆਂ ਛੋਟੀਆਂ ਬੱਕਰੀਆਂ ਵੀ ਸੀਗੀਆਂ ਜੋ ਲੰਘਣ ਨਹੀਂ ਦੇ ਰਹੀਆਂ ਹੈਗੀਆਂ ਸੀਗੀਆਂ। ਅਤੇ ਮੈਂ ਆਪਣਾ ਸਕੂਟੀ ਰੋਕੀ ਹੋਈ ਸੀਗੀ ਅਤੇ ਜਦੋਂ ਆਪਣਾ ਥੋੜ੍ਹਾ ਜਿਹਾ ਖਾਲੀ ਜਗ੍ਹਾ ਹੋਈ ਤਾਂ ਉਸ ਤੋਂ ਬਾਅਦ ਮੈਂ ਆਪਣੀ ਸਕੂਟੀ ਚਲਾਈ। ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਸਕੂਟੀ ਮੈਂ ਚਲਾ ਰਹੀ ਸੀ, then ਮੇਰੇ ਨਾਲ ਮਾਂ ਸੀਗੀ, ਮੰਮਾ ਸੀਗੇ। ਅਤੇ ਉਸ ਤੋਂ ਬਾਅਦ ਅਸੀਂ ਪਿੰਡ ਤੋਂ ਬਾਹਰ ਨਿਕਲ ਗਏ ਸੀਗੇ ਅਤੇ ਇੱਧਰ ਵਿਊ ਚੈੱਕ ਕਰ ਸਕਦੇ ਹੋ, ਸਾਰੀਆਂ ਕਣਕਾਂ ਵੱਢੀਆਂ ਗਈਆਂ ਨੇ ਅਤੇ ਨਿੱਕੇ ਨਿੱਕੇ ਪੱਪੀ ਸੀ ਇੱਧਰ ਅਤੇ ਬਹੁਤ ਸੋਹਣਾ ਵਿਊ ਸੀਗਾ, ਧੁੱਪ ਵੀ ਸੀ, ਗਰਮੀ ਵੀ ਸੀ, ਮਤਲਬ ਵਿਊ ਠੀਕ ਸੀ। ਅਤੇ ਇੱਕ ਨਾ ਮੈਨੂੰ ਹੁਣ ਬਹੁਤ ਸੋਹਣਾ ਵਿਊ ਲੱਗਦਾ ਕਿਉਂਕਿ ਹਰ ਪਾਸੇ ਹਰਿਆਲੀ ਜਿਹੀ ਹੋਈ ਵੀ ਹੈ, ਦਰੱਖਤ ਹੈ ਨਾ ਬਹੁਤ ਸੋਹਣੇ ਮੈਨੂੰ ਲੱਗਦੇ ਆ। ਅਤੇ ਉਸ ਤੋਂ ਬਾਅਦ ਅਸੀਂ ਜਾ ਰਹੇ ਸੀਗੇ। ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ, ਅਸੀਂ ਜਾ ਰਹੇ ਸੀ ਫੈਕਟਰੀ ਵਿੱਚ, ਜਿਹਦੇ ਵਿੱਚ ਨਾ ਆਪਾਂ ਤੇਲ ਬਣਵਾਇਆ ਆ, ਸਰਸੋਂ ਦਾ ਤੇਗ ਤੇਲ, ਸੋਰੀ, ਸਰ੍ਹੋਂ ਦਾ ਤੇਲ ਹੈ ਨਾ। ਸਰ੍ਹੋਂ ਦਾ ਤੇਲ ਪਹਿਲਾਂ ਸ ਜਿਹੜੀ ਸਰ੍ਹੋਂ ਹੁੰਦੀ ਆ, ਉਹਦੇ ਦੋ ਗੱਟੇ ਲਿਆਂਦੇ ਸੀ ਜੋ ਆਪਾਂ ਤੇਲ ਕਢਵਾਉਣਾ ਸੀਗਾ ਅਤੇ ਉਹ ਫੈਕਟਰੀ ਦੇ ਵਿੱਚ ਡੈਡੀ ਅਤੇ ਬੋਬੀ ਸੁਬਾਹ ਲੈ ਲੈ ਗਏ ਸੀਗੇ। ਅਤੇ ਉੱਥੇ ਡੈਡੀ ਕੰਮ 'ਤੇ ਸੀਗੇ ਅਤੇ ਉਸ ਤੋਂ ਬਾਅਦ ਬੋਬੀ ਇਕੱਲਾ ਕਿੱਦਾਂ ਸੰਭਾਲਦਾ ਹੈ ਨਾ, ਤਾਂ ਸਾਨੂੰ ਜਾਣਾ ਪਿਆ। ਮੈਂ ਕਿਹਾ ਚਲੋ ਆਪਾਂ ਵੀ ਚੱਲ ਜਾਂਦੇ ਹਾਂ, ਕਿਉਂਕਿ ਦੋ ਗੱਟੇ ਸੀਗੇ ਨਾ ਤੇਲ ਫਿਰ ਕਾਫੀ ਸੀ, ਕਢਵਾਉਣਾ ਸੀਗਾ, ਉਹਦੇ ਕਰਕੇ ਫਿਰ ਬੋਬੀ ਦੀ ਬੋਬੀ ਪਹਿਲਾਂ ਗਿਆ, ਚਲੋ ਉੱਥੇ ਬੈਠੇ ਰਹੇ ਕਿਉਂਕਿ ਲਾਈਟ ਹੈ ਨਹੀਂ ਸੀ। ਜਦੋਂ ਲਾਈਟ ਆਈ ਇੱਕ ਘੰਟੇ ਬਾਅਦ ਉਹਨਾਂ ਦੀ ਕਾਲ ਆਈ ਕਿ ਤੁਸੀਂ ਆ ਜਾਓ। ਅਤੇ ਉਸ ਤੋਂ ਬਾਅਦ ਅਸੀਂ ਫੈਕਟਰੀ 'ਚ ਜਾ ਰਹੇ ਸੀਗੇ ਆਪਣਾ ਤੇਲ। ਇੱਧਰ ਤੁਸੀਂ ਦੇਖ ਸਕਦੇ ਹੋ ਰਾਸਤੇ ਵਿੱਚ ਕਿੰਨਾ ਘੱਟਾ ਸੀਗਾ, ਬਹੁਤ ਜ਼ਿਆਦਾ ਡਸਟ ਸੀ, ਦੂਰ ਦੂਰ ਤੂੜੀਆਂ ਬਣ ਰਹੀਆਂ ਸੀਗੀਆਂ ਅਤੇ ਬਹੁਤ ਬੁਰਾ ਹਾਲ ਸੀਗਾ, ਸਾਰੇ ਵਾਲ ਡਸਟ ਨਾਲ ਨਾ ਲਿੱਬੜ ਗਏ ਸੀ। ਵੀਡੀਓ ਵਿੱਚ ਇੱਥੇ ਸੜਕ 'ਚ ਕੁਛ ਵੀ ਨਹੀਂ ਦਿਖ ਰਿਹਾ, ਪਰ ਬਹੁਤ ਸੀ, ਘੱਟਾ ਬਹੁਤ ਸੀਗਾ ਅਤੇ ਆਸ-ਪਾਸ ਤੂੜੀਆਂ ਬਣ ਰਹੀਆਂ ਸੀਗੀਆਂ, ਮਸ਼ੀਨਾਂ ਲੱਗੀਆਂ ਹੋਈਆਂ ਸੀਗੀਆਂ। ਕਣਕਾਂ ਤਾਂ ਤਕਰੀਬਨ ਵੱਢੀਆਂ ਹੀ ਗਈਆਂ ਨੇ ਅਤੇ ਪਰ ਤੂੜੀ ਬਣ ਰਹੀ ਸੀਗੀ। ਅਤੇ ਨਾਲ ਮੇਰੇ ਕੈਮਰਾਮੈਨ ਸੀ ਜਿਹੜੇ ਮੇਰੇ ਵਲੋਗ ਬਣਾ ਰਹੇ ਸੀ। Then ਉਸ ਤੋਂ ਬਾਅਦ ਅਸੀਂ ਆ ਚੁੱਕੇ ਸੀਗੇ ਫੈਕਟਰੀ 'ਚ ਅਤੇ ਦੇਖ ਸਕਦੇ ਹੋ ਮੈਂ ਸਕੂਟੀ ਚਲਾ ਰਹੀ ਸੀ, ਮੈਂ ਵੀਡੀਓ ਨਹੀਂ ਬਣਾਈ ਅਤੇ ਮੈਂ ਆਪਣਾ ਫਰੰਟ ਤੋਂ ਵੀਡੀਓ 'ਚ ਆਈ ਵੀ ਨਹੀਂ ਸੀ, ਕਿਉਂਕਿ ਓਨਲੀ ਕੰਮ ਆਪਣਾ ਸ਼ੇਅਰ ਹੀ ਕਰ ਰਹੀ ਹਾਂ ਮੈਂ ਆਪਣਾ ਕੈਮਰੇ ਤੋਂ। ਅਤੇ ਉਸ ਤੋਂ ਬਾਅਦ ਬਸ ਅਸੀਂ ਪਹੁੰਚਣ ਵਾਲੇ ਹੀ ਹਾਂ ਅਤੇ ਆ ਚੁੱਕੇ ਸੀ ਅਸੀਂ ਫੈਕਟਰੀ 'ਚ, ਦੇਖ ਸਕਦੇ ਹੋ ਤੁਸੀਂ। ਇੱਧਰ ਬੋਬੀ ਆਪਣਾ ਕੰਮ ਕਰ ਰਿਹਾ ਸੀ ਉੱਥੇ ਅਤੇ ਇੱਧਰ ਸਰ੍ਹੋਂ ਦਾ ਇੱਕ ਟੱਪ ਭਰਿਆ ਹੋਇਆ ਸੀਗਾ। ਅਤੇ ਉਸ ਤੋਂ ਬਾਅਦ ਇੱਧਰ ਬੋਬੀ ਦੱਸ ਰਿਹਾ ਸੀਗਾ ਕਿ ਇੱਦਾਂ ਨਹੀਂ ਇੱਦਾਂ। ਮੈਂ ਵੈਸੇ ਮੈਨੂੰ ਮੈਂ ਕਿਹਾ ਮੈਂ ਦੇਖਣਾ ਹੈ ਕਿਵੇਂ ਬਣਦਾ ਤੇਲ, ਇਸ ਕਰਕੇ ਅਸੀਂ ਮੈਂ ਵੀ ਆ ਗਈ। ਸੋ ਇੱਧਰ ਤੁਸੀਂ ਦੇਖ ਸਕਦੇ ਹੋ, ਉਹਦਾ ਨਾ ਸਰ੍ਹੋਂ ਨੂੰ ਜਦੋਂ ਪਾਉਂਦੇ ਆ ਮਸ਼ੀਨ ਦੇ ਵਿੱਚ ਤਾਂ ਉਹ ਆਪਣਾ ਖਲ, ਖਾਦ, ਪਤਾ ਨਹੀਂ ਖਲ, ਕਮੈਂਟ ਕਰਕੇ ਜ਼ਰੂਰ ਦੱਸਿਓ ਜਿਨ੍ਹਾਂ ਨੂੰ ਪਤਾ, ਉਹ ਨਿਕਲ ਰਹੀ ਸੀਗੀ। ਅਤੇ ਇੱਧਰ ਇੱਧਰ ਬਾਲਟੀ ਦੇ ਵਿੱਚ ਤੇਲ ਨਿਕਲ ਰਿਹਾ ਸੀਗਾ ਸਰ੍ਹੋਂ ਦਾ। ਸੋ ਤੇਲ ਥੋੜ੍ਹਾ ਥੋੜ੍ਹਾ ਕਰਕੇ ਨਿਕਲ ਰਿਹਾ ਸੀਗਾ ਅਤੇ ਇਹ ਵਾਲੀ ਮਸ਼ੀਨ ਹੁੰਦੀ ਹੈ। ਫਿਰ ਮੈਂ ਦੇਖੀ ਸੀਗੀ, ਨਾਲ ਮੈਂ ਵੀਡੀਓ ਵੀ ਬਣਾਈ। ਇੱਧਰ ਬੋਬੀ ਵੀ ਪੂਰੀ ਪੂਰਾ ਬੋਬੀ ਹੀ ਕੰਮ ਕਰ ਰਿਹਾ ਸੀ, ਇਹ ਸਾਰੀ ਬੋਬੀ ਦੀ ਜ਼ਿੰਮੇਵਾਰੀ ਸੀਗੀ। ਅਸੀਂ ਵੈਸੇ ਕੋਲ ਗਏ ਚਲੇ। ਅਤੇ ਇੱਧਰ ਤੁਸੀਂ ਦੇਖ ਸਕਦੇ ਹੋ, ਤੇਲ ਜਦੋਂ ਬਾਲਟੀ ਫੁੱਲ ਹੋ ਜਾਂਦੀ ਸੀਗੀ, ਇੱਕ ਵੱਡੀ ਬੋਟਲ ਸੀ, ਵੱਡੀ ਸਾਰੀ ਸੀ, ਉਹਦੇ ਵਿੱਚ ਬੋਬੀ ਉਹਨੂੰ ਭਰ ਰਿਹਾ ਸੀਗਾ। ਅਤੇ ਮੈਂ ਬੋਬੀ ਨੂੰ ਕਹਿ ਰਹੀ ਸੀ ਸੰਭਾਲ ਕੇ, ਤੇਰਾ ਹੱਥ ਨਾ ਵਿੱਚ ਆ ਜੇ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਦਾ ਨਾ ਬਹੁਤ ਧਿਆਨ ਰੱਖਣਾ ਪੈਂਦਾ। ਜਿਹੜਾ ਮਸ਼ੀਨ ਵਾਲਾ ਕੰਮ ਹੈ, ਚਾਹੇ ਫੈਕਟਰੀ ਵਾਲਾ ਕੰਮ ਹੈ ਨਾ, ਬਹੁਤ ਧਿਆਨ ਨਾਲ ਕਰਨਾ ਚਾਹੀਦਾ ਹੈ, ਜਿੱਥੇ ਮਸ਼ੀਨਾਂ ਰਾਹੀਂ ਆਪਾਂ ਕੰਮ ਕਰਨਾ ਹੈ ਨਾ। ਤਾਂ ਬੋਬੀ ਦੇਖ ਸਕਦੇ ਹੋ, ਪਰਲੀ ਸਾਈਡ ਉਹ ਚੱਲ ਰਹੀ ਸੀ ਮਸ਼ੀਨ, ਤਾਂ ਮੈਨੂੰ ਥੋੜ੍ਹਾ ਜਿਹਾ ਡਰ ਵੀ ਲੱਗ ਰਿਹਾ ਸੀਗਾ ਕਿ ਮੈਨੂੰ ਬੋਲ ਰਹੀ ਸੀ ਇੱਧਰ ਹੋ ਕੇ ਤੂੰ ਪਾ ਲਾ, ਕਿਉਂਕਿ ਉਹ ਬਹੁਤ ਤੇਜ਼ ਚੱਲ ਰਹੀ ਸੀ। ਇੱਧਰਲੀ ਸਾਈਡ ਤੋਂ ਬਿਲਕੁਲ ਸਲੋ ਸਲੋ ਚੱਲ ਰਹੀ ਹੈ ਨਾ, ਉਹ ਬੈਕ ਸਾਈਡ ਤੋਂ ਬਹੁਤ ਤੇਜ਼ ਚੱਲ ਰਹੀ ਸੀਗੀ। ਅਤੇ ਉਸ ਤੋਂ ਬਾਅਦ ਬੋਬੀ ਨੇ ਕੀ ਕੀਤਾ ਆਪਣਾ, ਹਾਂਜੀ Everyone, ਇੱਧਰੋਂ ਤੇਲ ਭਰ ਰਿਹਾ ਸੀਗਾ। ਅਤੇ ਮਸ਼ੀਨ ਦੇਖ ਸਕਦੇ ਹੋ ਤੁਸੀਂ, ਇਹ ਵਾਲੀ ਸੀਗੀ। ਅਤੇ ਮੈਂ ਬਾਅਦ ਵਿੱਚ ਮੈਂ ਅਤੇ ਬੋਬੀ ਅਸੀਂ ਕਾਫੀ ਗੱਲਾਂ ਵੀ ਕੀਤੀਆਂ। ਮੈਂ ਉਹਨੂੰ ਪੁੱਛ ਰਹੀ ਸੀ ਇਹ ਕਿਹੜੀ ਮਸ਼ੀਨ ਹੈ, ਇਹ ਕਿਹੜੀ, ਉਹ ਮੈਨੂੰ ਉਦੋਂ ਦਾ ਹੀ ਦੱਸ ਰਿਹਾ ਸੀ ਇਹ ਹਲਦੀ ਵਾਲੀ ਮਸ਼ੀਨ ਹੈ, ਇਹ ਵਾਲੀ ਮਸ਼ੀਨ ਹੈ। ਮੈਂ ਫੈਕਟਰੀ 'ਚ ਪਹਿਲੀ ਵਾਰੀ ਆਈ ਸੀ, ਮੈਂ ਦੇਖ ਰਹੀ ਸੀ ਵੀ ਕਿੱਦਾਂ ਚੀਜ਼ਾਂ ਬਣਦੀਆਂ ਨੇ, ਕਿੱਦਾਂ ਮਸ਼ੀਨ ਬਣਾਉਂਦੀ ਹੈ। ਅਤੇ ਉਸ ਤੋਂ ਬਾਅਦ ਬੋਬੀ ਇੱਧਰ ਫੁੱਲ ਬੋਟਲ ਭਰ ਰਿਹਾ ਸੀ ਤੇਲ ਦੀ। ਸੋ ਰੀਅਲ ਤੇਲ ਇਹੀ ਹੈ ਸਰਸੋਂ ਦਾ, ਸਰ੍ਹੋਂ ਦਾ ਤੇਲ ਜਿਹਦੇ ਵਿੱਚ ਆਪਾਂ ਸਬਜ਼ੀ ਬਣਾਉਂਦੇ ਹਾਂ ਨਾ, ਰੀਅਲ ਤੇਲ ਇਹੀ ਹੈ। ਇਹਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਮਿਲਾਵਟ ਕੁਛ ਵੀ ਨਹੀਂ ਹੈਗਾ ਗਾ। ਇਹ ਰੀਅਲ ਵਾਲਾ ਤੇਲ ਹੈ ਅਤੇ ਰੀਅਲ ਤੇਲ ਇੱਦਾਂ ਦਾ ਹੀ ਹੁੰਦਾ ਆ। ਮੈਨੂੰ ਵੀ ਇਹ ਪਤਾ ਲੱਗਾ ਕਿਉਂਕਿ ਅਸੀਂ ਘੱਟੋ ਘੱਟ ਹੋ ਗਿਆ ਸਾਨੂੰ ਕਾਫੀ ਟਾਈਮ, ਅਸੀਂ ਪਿਛਲੀ ਵਾਰੀ ਵੀ ਕਢਵਾਇਆ ਸੀ, ਸਾਡੇ ਵਧੀਆ ਦੋ ਸਾਲ ਨਿਕਲ ਜਾਂਦੇ ਆ। ਸੋ ਇੱਧਰ ਤੁਸੀਂ ਦੇਖ ਸਕਦੇ ਹੋ, ਜਿਹੜੀ ਸਰ੍ਹੋਂ ਦਾ ਤੇਲ ਨਿਕਲ ਜਾਂਦਾ ਨਾ, ਉਸ ਤੋਂ ਬਾਅਦ ਇੱਦਾਂ ਦੇ ਬਣ ਜਾਂਦੇ ਆ ਖਲ ਜੀ। ਅਤੇ ਉਹ ਦੇਖ ਰਿਹਾ ਸੀ ਬੋਬੀ, ਬਹੁਤ ਗਰਮ ਸੀਗੀ। ਅਤੇ ਮੈਂ ਦੱਸ ਰਹੀ ਸੀ, ਹਾਂਜੀ, ਦੋ ਸਾਲ ਵਧੀਆ ਸਾਡਾ ਤੇਲ ਕੱਢ ਜਾਂਦਾ। ਉਸ ਤੋਂ ਬਾਅਦ ਅਸੀਂ ਫਿਰ ਆਪਣਾ ਉੱਦਾਂ ਹੀ ਦੋ ਗੱਟੇ ਚਾਹੇ ਇੱਕ ਗੱਟਾ ਪਿਛਲੀ ਵਾਰੀ ਕਢਵਾਇਆ ਸੀਗਾ। ਇੱਧਰ ਮੈਂ ਵੀ ਦੇਖ ਰਹੀ ਸੀਗੀ ਅਤੇ ਮੈਂ ਉੱਦਾਂ ਹੀ ਆ ਗਈ ਸੀਗੀ <laughs> ਜਿੱਦਾਂ ਮੈਂ ਘਰੇ ਸੀ। ਅਤੇ।
ਆਪਣਾ ਹੋਰ ਵੀ ਕਾਫੀ ਆਪਣਾ ਕਾਫੀ ਜਾਣੇ ਸੀ ਜਿੰਨ ਮਤਲਬ ਕਾਫੀ ਜਾਣਿਆਂ ਦੇ ਗੱਟੇ ਪਏ ਹੋਏ ਸੀ ਜਿਨ੍ਹਾਂ ਨੇ ਬਣਵਾਉਣ ਦਿੱਤਾ ਹੋਇਆ ਸੀਗਾ। ਮੈਂ ਬੋਬੀ ਨੂੰ ਪੁੱਛ ਰਹੀ ਸੀ, ਬੋਬੀ ਇੱਥੇ ਇੰਨੇ ਗੱਟੇ ਕਿਉਂ ਪਏ? ਬੋਬੀ ਕਹਿੰਦਾ ਇਹ ਹੋਰਾਂ ਨੇ ਬਣਵਾਉਣੇ ਹੋਣਗੇ ਅਤੇ ਆਪਣਾ ਤਾਂ ਬਣ ਰਿਹਾ। ਸਭ ਸਭ ਤੋਂ ਵਾਰੀ ਸਾਡੀ ਪਹਿਲੀ ਸੀਗੀ। ਅਤੇ ਕਿਉਂਕਿ ਇੱਧਰ ਫਿਰ ਇੱਕ ਬੋਟਲ ਉਹਨਾਂ ਨੇ ਪੂਰੀ ਭਰ ਕੇ ਉੱਤੇ ਪੋਲੀਥਨ ਦੇ ਦਿੱਤਾ, ਉਹਨੂੰ ਚੰਗੀ ਤਰ੍ਹਾਂ ਬੰਨ੍ਹ ਦਿੱਤਾ ਕਿ ਤੇਲ ਡੁੱਲੇ ਨਾ। ਇੱਕ ਬੋਤਲ ਆਪਣੀ ਰੈਡੀ ਹੋ ਗਈ ਸੀ ਤੇਲ ਦੀ ਅਤੇ ਉਸ ਤੋਂ ਬਾਅਦ ਬਾਕੀ ਦਾ ਤੇਲ ਬਣ ਰਿਹਾ ਸੀਗਾ। ਅਤੇ ਇੱਧਰ ਇਹਨਾਂ ਨੇ ਰੱਸੀ ਬੰਨ੍ਹ ਦਿੱਤੀ ਸੀ ਕਿਉਂਕਿ ਇਹਦਾ ਢੱਕਣ ਹੈ ਨਹੀਂ ਸੀਗਾ। ਅਤੇ ਇੱਕ ਬਾਲਟੀ ਫੁੱਲ ਕਰਵਾਈ ਸੀ, ਦੋ ਬੋਟਲਾਂ ਫੁੱਲ ਕਰਵਾਈਆਂ ਸੀ, ਸਾਰਾ ਤੇਲ ਆਪਾਂ ਅੱਜ ਕਢਵਾ ਲਿਆ ਸੀਗਾ। ਅਤੇ ਬੋਬੀ ਚੰਗੀ ਤਰ੍ਹਾਂ ਰੱਸੀ ਬੰਨ੍ਹ ਰਿਹਾ, ਤੁਸੀਂ ਦੇਖ ਸਕਦੇ ਹੋ। ਅਤੇ ਇੱਕ ਮੋਟਰਸਾਈਕਲ ਸੀ, ਛੋਟੀ ਜਿਹੀ ਟਰਾਲੀ ਸੀ ਜਿਹਦੇ ਵਿੱਚ ਅਸੀਂ ਗੱਟੇ ਲੈ ਕੇ ਆਉਂਦੇ ਸੀ, ਕਿਉਂਕਿ ਮੋਟਰਸਾਈਕਲ 'ਚ ਤਾਂ ਇਹ ਜਾ ਨਹੀਂ ਸਕਦਾ ਗਾ। ਅਤੇ ਉਹ ਇੱਕ ਰੇਹੜੀ ਸੀ ਪੱਠਿਆਂ ਵਾਲੀ ਹੈ ਨਾ ਚਾਚੀ ਹੁਣਾਂ ਦੀ, ਉਹਦੇ ਵਿੱਚ ਉਹਨਾਂ ਨੇ ਵੀ ਕਾਫੀ ਹੈਲਪ ਕੀਤੀ। ਚਲੋ ਉਹਦੇ ਰਾਹੀਂ ਅਸੀਂ ਗੱਟੇ, ਇੱਧਰ ਤੁਸੀਂ ਦੇਖ ਸਕਦੇ ਹੋ, ਮੈਂ ਮੰਮਾ ਨੂੰ ਕਹਿ ਰਹੀ ਸੀ ਮੇਰੀ ਤੁਸੀਂ ਨਾ ਹੀ ਬਣਾਓ, ਮੰਮੀ ਕਹਿੰਦੀ ਫੇਰ ਕੀ ਹੁੰਦਾ ਹੈਗਾ। ਅਤੇ ਉਸ ਤੋਂ ਬਾਅਦ ਕੂਲਰ ਚੱਲ ਰਿਹਾ ਸੀ, ਠੰਡੀ ਠੰਡੀ ਹਵਾ ਆ ਰਹੀ ਸੀ ਅਤੇ ਮੈਂ ਤਾਂ ਉੱਥੇ ਬੈਠ ਗਈ, ਕਿਉਂਕਿ ਉੱਥੇ ਬੈਠਣ ਨੂੰ ਹੋਰ ਵੀ ਕੁਰਸੀਆਂ ਵੀ ਸੀ, ਬਟ ਮੈਂ ਕੁਰਸੀ 'ਤੇ ਨਹੀਂ ਬੈਠੀ, ਮੈਨੂੰ ਗੱ ਗੱਟੇ 'ਤੇ ਬਹਿ ਗਈ ਮੈਂ। ਸਰ੍ਹੋਂ ਦਾ ਸੀਗਾ, ਸਰ੍ਹੋਂ ਦਾ ਵੀ ਨਹੀਂ ਕਹਿ ਸਕਦੀ, ਆਪਣਾ ਖਾ ਖਾਦ ਦਾ ਸੀਗਾ, ਉਹਦੇ ਵਿੱਚ ਉਹੀ ਪਾਈ ਹੋਈ ਸੀਗੀ। ਠੰਡੀ ਠੰਡੀ ਹਵਾ ਆ ਰਹੀ ਸੀ, ਉੱਥੇ ਮੈਂ ਬੈਠ ਗਈ। ਅਤੇ ਇੱਕ ਨਾ ਐਲਰਜੀ ਹੈ ਮੈਨੂੰ ਇਹਦੇ ਤੋਂ, ਕਣਕ ਤੋਂ ਥੋੜ੍ਹਾ ਥੋੜ੍ਹੀ ਜਿਹੀ ਹੈ, ਯਾਨੀ ਕਿ ਨਾ ਉਹ ਇੱਧਰਲੀ ਸਾਈਡ ਚੱਕੀ ਵੀ ਚੱਲ ਰਹੀ ਸੀ, ਉਹ ਫਿਰ ਆਟੇ ਰਾਹੀਂ ਨਾ ਮੈਨੂੰ ਮਤਲਬ ਕਿ ਥੋੜ੍ਹੀ ਪ੍ਰੋਬਲਮ ਹੋ ਰਹੀ ਸੀਗੀ। ਉਸ ਤੋਂ ਬਾਅਦ ਇੱਕ ਬਾਲਟੀ ਰੈਡੀ ਹੋ ਗਈ ਸੀ ਸਾਈਡ 'ਤੇ ਅਤੇ ਇੱਕ ਬੋਟਲ ਰੈਡੀ ਹੋ ਗਈ ਸੀ ਤੇਲ ਦੀ। ਅਤੇ ਬਾਕੀ ਦਾ ਆਹ ਜਿਹੜਾ ਟੱਬ ਦੇ ਵਿੱਚ ਸਾਰੀ ਖਲ ਜਿਹੀ ਤੁਸੀਂ ਦੇਖ ਸਕਦੇ ਹੋ ਨਾ, ਇਹ ਫਿਰ ਤੋਂ ਇੱਧਰ ਬਾਲਟੀ ਵਿੱਚ ਤੇਲ ਨਿਕਲ ਰਿਹਾ ਸੀ। ਸੋ ਹਾਂਜੀ Everyone, ਇੱਧਰ ਤੁਸੀਂ ਦੇਖ ਸਕਦੇ ਹੋ ਆਪਣੇ ਬਣ ਕੇ ਹੋ ਚੁੱਕਿਆ ਤੇਲ ਰੈਡੀ। ਅਤੇ ਇੱਕ ਆਪਣੀ ਬਾਲਟੀ ਫੁੱਲ ਹੋ ਗਈ ਸੀ, ਇੱਕ ਇਹ ਚਾਰ ਆਪਣੀਆਂ ਤਿੰਨ ਬੋਟਲਾਂ, ਇੱਕ ਬਾਲਟੀ ਆਪਣੀ ਫੁੱਲ ਹੋ ਗਈ ਸੀ, ਇੱਧਰ ਤੋਲ ਰਹੇ ਸੀਗੇ। ਅਤੇ ਉਸ ਤੋਂ ਬਾਅਦ ਬੋਬੀ ਮੋਟਰਸਾਈਕਲ ਅੰਦਰ ਲੈ ਕੇ ਆਏਗਾ ਅਤੇ ਉਸ ਤੋਂ ਬਾਅਦ ਤੇਲ ਰਖਵਾ ਕੇ ਅਸੀਂ ਘਰੇ ਚੱਲ ਜਾਵਾਂਗੇ। ਬਾਹਰ ਮੇਰੀ ਸਕੂਟੀ ਸੀਗੀ, ਦੇਖ ਸਕਦੇ ਹੋ, ਮੈਂ ਅਤੇ ਮੰਮੀ ਅਸੀਂ ਸਕੂਟੀ 'ਤੇ ਆਏ ਸੀ, ਬੋਬੀ ਮੋਟਰਸਾਈਕਲ। ਬੋਬੀ ਅਤੇ ਡੈਡੀ ਸੁਬਾਹ ਲੈ ਕੇ ਆਏ ਸੀਗੇ ਸਰੋਂ ਇੱਥੇ ਫੈਕਟਰੀ 'ਚ, ਅਤੇ ਇਸ ਕਰਕੇ ਬੋਬੀ ਡੈਡੀ ਨਾਲ ਗੱਲ ਕਰ ਰਿਹਾ ਸੀ, ਪੁੱਛ ਰਿਹਾ ਸੀਗਾ ਕਿ ਲੈ ਜਾਈਏ ਤੇਲ। ਬਟ ਉਸ ਤੋਂ ਬਾਅਦ ਕੀ ਕੀਤਾ ਨਾ, ਬੋਬੀ ਤੇਲ ਲੈ ਜੂਗਾ ਘਰੇ। Then ਬਸ ਇਹੀ ਮੈਂ ਸ਼ੇਅਰ ਕਰਨਾ ਸੀ ਅੱਜ ਦੀ ਵੀਡੀਓ ਦੇ ਵਿੱਚ, ਤੇ ਜ਼ਰੂਰ ਦੱਸਣਾ ਕਿੱਦਾਂ ਵੀਡੀਓ ਲੱਗੀ। ਜੇਕਰ ਨਵੇਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ। ਸੋ ਹਾਂਜੀ, ਉਸ ਤੋਂ ਬਾਅਦ ਮੋਟਰਸਾਈਕਲ ਲੈ ਕੇ ਆਂਦਾ, then ਜਿੰਨਾ ਵੀ ਤੇਲ ਦੀਆਂ ਬੋਤਲਾਂ ਸੀ, ਬਾਲਟੀ ਸੀ, ਵਿੱਚ ਰੱਖ ਕੇ ਉਸ ਤੋਂ ਬਾਅਦ ਅਸੀਂ ਗਏ ਚਲੇ ਸੀ ਘਰ। ਇੱਧਰ ਤੁਸੀਂ ਦੇਖ ਸਕਦੇ ਹੋ ਪੂਰੀ ਸੇਫਟੀ ਦੇ ਨਾਲ ਅਸੀਂ ਲੈ ਕੇ ਆਏ ਵੀ ਤੇਲ ਰਾਸਤੇ ਵਿੱਚ ਡੁੱਲ ਨਾ ਜਾਵੇ, ਅਤੇ ਬੋਬੀ ਆਰਾਮ ਦੇ ਨਾਲ ਚਲਾ ਕੇ ਮੋਟਰਸਾਈਕਲ ਘਰੇ ਲੈ ਕੇ ਆਏ ਸੀ, ਕਿਉਂਕਿ ਜੇ ਡੁੱਲ ਜਾਂਦਾ ਨਾ ਨੁਕਸਾਨ ਬਹੁਤ ਹੋ ਜਾਣਾ ਸੀਗਾ।
ਅਤੇ ਪਰ ਫਿਰ ਵੀ ਚੰਗੀ ਤਰ੍ਹਾਂ ਉਹਨਾਂ ਨੇ ਆਪਣਾ ਪਹਿਲਾਂ ਹੀ ਕਵਰ ਕਰਕੇ ਅਤੇ ਉਸ ਤੋਂ ਬਾਅਦ ਤੇਲ ਲੈ ਕੇ ਆਂਦਾ ਸੀ। ਸੋ ਅਸੀਂ ਇਹੀ ਹੀ ਤੇਲ ਯੂਜ਼ ਕਰਦੇ ਹਾਂ, ਅਸੀਂ ਕਦੇ ਵੀ ਬਾਜ਼ਾਰ ਤੋਂ ਨਹੀਂ ਲੈ ਕੇ ਆਂਦਾ, ਘਰ ਦਾ ਹੀ ਤੇਲ ਕਢਵਾ ਕੇ ਆਪਣਾ ਯੂਜ਼ ਕਰਦੇ ਹਾਂ। ਸੋ ਦੇਖ ਸਕਦੇ ਹੋ ਤੁਸੀਂ। ਉਸ ਤੋਂ ਬਾਅਦ ਬੋਬੀ ਹੁਣੀ ਇਹ ਸਾਰਾ ਉਹ ਦੱਸ ਰਹੇ ਸੀ ਕਿ ਤੇਲ ਨਹੀਂ ਡੁੱਲਦਾ, ਕੱਸ ਕੇ ਢੱਕਣ ਲਗਾ ਦਿੱਤਾ, ਉੱਦਾਂ ਹੀ ਸਾਨੂੰ ਸਮਝਾ ਵੀ ਰਹੇ ਸੀ ਨਹੀਂ ਡੁੱਲਦਾ। ਸੋ ਉਸ ਤੋਂ ਬਾਅਦ ਦੇਖ ਸਕਦੇ ਹਾਂ ਤੁਸੀਂ। ਸੋ ਹਾਂਜੀ Everyone, ਇੱਧਰ ਹਾਲੇ ਤੱਕ ਇਹ ਬੰਨ੍ਹ ਰਹੇ ਸੀਗੇ। ਮੈਂ ਬੋਬੀ ਨੂੰ ਕਹਿ ਰਹੀ ਸੀ ਕਿ ਨਹੀਂ ਡੁੱਲਦਾ, ਤੂੰ ਲੈ ਜਾ, ਨਖਰੇ ਜੇ ਨਾ ਕਰੀ ਜਾ। Then ਉਸ ਤੋਂ ਬਾਅਦ ਤੇਲ ਰੱਖਣ ਤੋਂ ਬਾਅਦ ਜਿਹੜੀ ਸਰ੍ਹੋਂ ਦੀ ਖਾਦ ਬਣੀ ਸੀ, ਖਲ ਬਣੀ ਸੀ, ਖਾਦ ਬਣੀ ਸੀ, ਖਾਦ ਨਹੀਂ ਸੋਰੀ ਖਲ ਖਲ ਬਣੀ ਸੀ, ਉਹ ਗੱਟੇ ਤੋਲ ਰਹੇ ਸੀ। ਉਸ ਤੋਂ ਬਾਅਦ ਉਹ ਸਾਰਾ ਕੁਛ ਡੈਡੀ ਆਪਣਾ ਸੋਲਵ ਬਾਅਦ ਵਿੱਚ ਕਰ ਲੈਣਗੇ। ਅਸੀਂ ਤਾਂ ਤੇਲ ਲੈ ਕੇ ਕਢਵਾ ਕੇ ਉਸ ਤੋਂ ਬਾਅਦ ਅਸੀਂ ਘਰ ਆ ਗਏ ਸੀ। ਬੋਬੀ ਤੁਸੀਂ ਦੇਖ ਸਕਦੇ ਹੋ ਗਏ। ਸੋ Everyone, ਮਿਲਦੇ ਹਾਂ ਨੈਕਸਟ ਵਲੋਗ 'ਚ।